ਇਸ ਵੇਲੇ ਦੀ ਦੁਖਦਾਈ ਖਬਰ ਪੰਜਾਬੀ ਇੰਡਸਟਰੀ ਤੋਂ ਆ ਰਹੀ ਹੈ। ਦੱਸਦੀ ਹੈ ਕਿ ਇੱਕ ਹੋਰ ਵੱਡਾ ਝਟਕਾ ਪੰਜਾਬੀ ਇੰਡਸਟਰੀ ਨੂੰ ਲੱਗਿਆ। ਇੱਕ ਸੂਫੀ ਕਲਾਕਾਰ ਉਸਤਾਦ ਪੂਰਨ ਸ਼ਾਹ ਕੋਟੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਪੂਰਨ ਸ਼ਾਹ ਕੋਟੀ ਉਹ ਨਾਂ ਏ ਜਿਸ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਵੱਡੇ ਸਿਤਾਰੇ ਦਿੱਤੇ, ਚਾਹੇ ਫਿਰ ਉਹ ਹੰਸਰਾਜ ਹੰਸ ਹੋਣ, ਚਾਹੇ ਫਿਰ ਜਸਵੀਰ ਜੱਸੀ ਹੋਣ, ਚਾਹੇ ਫਿਰ ਉਹਨਾਂ ਦੇ ਸੁਪੁੱਤਰ ਮਾਸਟਰ ਸਲੀਮ ਹੋਣ, ਸਾਬਰ ਕੋਟੀ ਹੋਣ। ਤਾਂ ਦੱਸ ਦਈਏ ਕਿ ਵੱਡੇ ਸਿਤਾਰੇ ਜਿਹੜੇ ਇਹਨਾਂ ਦੇ ਸ਼ਾਗਿਰਦ ਰਹੇ ਨੇ, ਇਹਨਾਂ ਤੋਂ ਗਾਇਕੀ ਸਿੱਖੀ ਹੈ, ਅੱਜ ਉਹ ਵੱਡੀ ਕਿਤਾਬ ਬੰਦ ਹੋ ਚੁੱਕੀ ਹੈ। ਸੂਫੀ ਗਾਇਕੀ ਦਾ ਬਾਬਾ ਬੋਹੜ ਉਸਤਾਦ ਪੂਰਨ ਸ਼ਾਹ ਕੋਟੀ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਦੱਸ ਦਈਏ ਕਿ ਜਦੋਂ ਹੀ ਉਹਨਾਂ ਦੇ ਦੇਹਾਂਤ ਦੀ ਖਬਰ ਜਿਹੜੀ ਹੈ ਉਹ ਇੰਡਸਟਰੀ 'ਚ ਜਾਂਦੀ ਹੈ ਤਾਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਉਹ ਜਲੰਧਰ ਮਾਸਟਰ ਸਲੀਮ ਦੇ ਘਰ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ, ਦੁੱਖ ਦਾ ਪ੍ਰਗਟਾਵਾ ਕਰ ਰਹੀਆਂ ਨੇ। ਉੱਥੇ ਹੀ ਉਹਨਾਂ ਦੇ ਲਾਡਲੇ ਸ਼ਾਗਿਰਦ ਹੰਸਰਾਜ ਹੰਸ ਵੀ ਉਹਨਾਂ ਦੇ ਘਰ ਪਹੁੰਚੇ ਨੇ। ਤਾਂ ਦੱਸ ਦਈਏ ਕਿ ਪੰਜਾਬੀ ਸੂਫੀ ਇੰਡਸਟਰੀ ਜਿਸ ਨੂੰ ਪੰਜਾਬ ਦੇ ਵਿੱਚ ਖੜ੍ਹੀ ਕਰਨ ਵਾਲੇ ਪੂਰਨ ਸ਼ਾਹ ਕੋਟੀ ਸੀਗੇ, ਜਿਨ੍ਹਾਂ ਨੇ ਸੂਫੀ ਗਾਇਕੀ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਗਏ। ਤਾਂ ਦੱਸ ਦਈਏ ਕਿ ਪੰਜਾਬੀ ਸੰਗੀਤ ਜਗਤ 'ਚ ਮੁੜ ਸੋਗ ਪਸਰਿਆ ਹੈ। ਦੱਸ ਦਈਏ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਦਾ ਦੇਹਾਂਤ ਹੋ ਜਾਣ ਦਾ ਦੁੱਖ ਦੁਖਦ ਸਮਾਚਾਰ ਹਾਸਲ ਹੋਇਆ ਹੈ। ਪਿਤਾ ਦੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣ ਤੇ ਪੁੱਤਰ ਮਾਸਟਰ ਸਲੀਮ ਨੂੰ ਬੇਹੱਦ ਵੱਡਾ ਝਟਕਾ ਲੱਗਿਆ। ਮਿਲੀ ਜਾਣਕਾਰੀ ਮੁਤਾਬਕ ਪੂਰਨ ਸ਼ਾਹ ਕੋਟੀ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਜਿਸ ਕਾਰਨ ਉਹਨਾਂ ਦਾ ਅੱਜ ਦੇਹਾਂਤ ਹੋਇਆ। ਪੂਰਨ ਸ਼ਾਹ ਕੋਟੀ ਗਾਇਕ ਹੰਸਰਾਜ ਹੰਸ ਤੇ ਸਾਬਰ ਕੋਟੀ ਦੇ ਉਸਤਾਦ ਰਹਿ ਚੁੱਕੇ ਨੇ। ਉਸਤਾਦ ਪੂਰਨ ਸ਼ਾਹ ਕੋਟੀ ਦੇ ਦੇਹਾਂਤ ਦੀ ਖਬਰ ਸੁਣਨ ਮਗਰੋਂ ਹੰਸਰਾਜ ਹੰਸ ਉਹਨਾਂ ਦੇ ਘਰ ਪਹੁੰਚੇ ਨੇ। ਪਰਿਵਾਰ 'ਚ ਮਾਤਮ ਪਸਰਿਆ ਹੋਇਆ। ਪੰਜਾਬੀ ਸੁਪ੍ਰਸਿੱਧ ਸੂਫੀ ਗਾਇਕ ਤੇ ਮਾਸਟਰ ਸਲੀਮ ਦੇ ਪਿਤਾ ਪੂਰਨ ਸ਼ਾਹ ਕੋਟੀ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਪੂਰਨ ਸ਼ਾਹ ਕੋਟੀ ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਉਹਨਾਂ ਦਾ ਅਚਾਨਕ ਦੇਹਾਂਤ ਦੀ ਖਬਰ ਸੁਣਦਿਆਂ ਹੀ ਸੂਫੀ ਗਾਇਕ ਹੰਸਰਾਜ ਹੰਸ ਤੇ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਦੇ ਦਿਓਲ ਨਗਰ ਸਥਿਤ ਘਰ ਦੇ ਵਿੱਚ ਪੁੱਜਣੇ ਸ਼ੁਰੂ ਹੋ ਗਏ ਨੇ। ਉਸਤਾਦ ਕੋਟੀ ਨੂੰ ਪੰਜਾਬੀ ਸੰਗੀਤ ਜਗਤ ਦੀਆਂ ਕਈ ਨਾਮੀ ਹਸਤੀਆਂ ਵੱਲੋਂ ਭਰਪੂਰ ਸਤਿਕਾਰ ਦਿੱਤਾ ਜਾਂਦਾ। ਉਹਨਾਂ ਨੇ ਹੰਸਰਾਜ ਹੰਸ, ਜਸਵੀਰ ਜੱਸੀ, ਮਾਸਟਰ ਸਲੀਮ, ਸਾਬਰ ਕੋਟੀ ਕਈ ਮਕਬੂਲ ਪੰਜਾਬੀ ਗਾਇਕਾਂ ਨੂੰ ਸਿਖਲਾਈ ਦਿੱਤੀ ਹੈ। ਪੰਜਾਬ ਦੇ ਮਸ਼ਹੂਰ ਗਾਇਕ ਮਾਸਟਰ ਸਲੀਮ ਨੂੰ ਜਿਹੜਾ ਵੱਡਾ ਝਟਕਾ ਲੱਗਾ, ਗਾਇਕ ਤੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਅੱਜ ਅਕਾਲ ਚਣਾ ਚਲਾਣਾ ਕਰ ਗਏ ਨੇ। ਉਹਨਾਂ ਦੇ ਬੀਤੇ ਕਈ ਦਿਨਾਂ ਤੋਂ ਬਿਮਾਰ ਦੀ ਖਬਰ ਚੱਲ ਰਹੀ ਸੀ। ਪੂਰਨ ਸ਼ਾਹ ਕੋਟੀ ਮਾਸਟਰ ਸਲੀਮ ਦੇ ਪਿਤਾ ਹੀ ਨਹੀਂ ਸਗੋਂ ਉਹਨਾਂ ਦੇ ਉਸਤਾਦ ਵੀ ਸੀ। ਪੂਰਨ ਸ਼ਾਹ ਕੋਟੀ ਸਾਬਰ ਕੋਟੀ ਦੇ ਜਿਹੜੇ ਉਸਤਾਦ ਸੀਗੇ, ਹੰਸਰਾਜ ਹੰਸ ਦੇ ਉਸਤਾਦ ਸੀਗੇ। ਉਹਨਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਆ। ਦੱਸਦੀ ਹੈ ਕਿ ਇਹ ਦੋ ਹਜ਼ਾਰ ਪੱਚੀ ਜਿਹੜਾ ਚੜ੍ਹਿਆ ਸੀ, ਇਹ ਲਗਾਤਾਰ ਪੰਜਾਬੀ ਸੰਗੀਤਕ ਇੰਡਸਟਰੀ ਦੇ ਲਈ ਜਿਹੜਾ ਕਾਲ ਬਣਿਆ ਹੈ, ਕਿਉਂਕਿ ਕਾਫੀ ਵੱਡੇ ਚਿਹਰੇ ਨੇ ਜਿਹੜੇ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਚਾਹੇ ਫਿਰ ਉਹ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਗੱਲ ਹੋਵੇ, ਚਾਹੇ ਫਿਰ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਦੀ ਗੱਲ ਹੋਵੇ, ਚਾਹੇ ਫਿਰ ਚਰਨਜੀਤ ਅਹੂਜਾ, ਜਿਨ੍ਹਾਂ ਦਾ ਪੰਜਾਬੀ ਸੰਗੀਤਕ ਜਗਤ ਦੇ ਵਿੱਚ ਵੱਡਾ ਯੋਗਦਾਨ ਸੀ, ਚਾਹੇ ਫਿਰ ਉਹ ਹੋਣ, ਸਾਰੇ ਚਿਹਰੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤਾਂ ਉੱਥੇ ਹੁਣ ਇੱਕ ਦੋ ਹਜ਼ਾਰ ਪੱਚੀ ਜਾਂਦਿਆਂ ਜਾਂਦਿਆਂ ਹੋਰ ਵੱਡਾ ਝਟਕਾ ਦੇ ਕੇ ਗਿਆ ਪੰਜਾਬੀ ਸੰਗੀਤਕ ਇੰਡਸਟਰੀ ਨੂੰ। ਦੱਸ ਦਈਏ ਕਿ ਪੂਰਨ ਸ਼ਾਹਕੋਟੀ, ਜਿਨ੍ਹਾਂ ਨੂੰ ਉਸਤਾਦ ਦੀ ਪਦਵੀ ਦਿੱਤੀ ਜਾਂਦੀ ਹੈ, ਪ੍ਰਸਿੱਧ ਗਾਇਕ, ਕਈ ਨਾਮੀ ਗਾਇਕਾਂ ਦੇ ਉਸਤਾਦ ਰਹਿ ਚੁੱਕੇ ਨੇ ਪੂਰਨ ਸ਼ਾਹਕੋਟੀ। ਅੱਜ ਵੀ ਉਹਨਾਂ ਦਾ ਉਸੇ ਤਰ੍ਹਾਂ ਇੱਜ਼ਤ ਮਾਣ ਹੈ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਦੇਹਾਂਤ ਦੇ ਨਾਲ ਮਾਸਟਰ ਸਲੀਮ ਜਿਹੜੇ ਉਹਨਾਂ ਦੇ ਸ਼ਾਗਿਰਦ ਵੀ ਨੇ, ਉਹਨਾਂ ਦੇ ਸੁਪੁੱਤਰ ਵੀ ਨੇ, ਤਾਂ ਉਹਨਾਂ ਦਾ ਹਾਲ ਜਿਹੜਾ ਬਹੁਤ ਬੇਹਾਲ ਹੋਇਆ, ਰੋ ਰੋ ਕੇ ਬੁਰਾ ਹਾਲ ਹੈ ਮਾਸਟਰ ਸਲੀਮ ਦਾ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਉਹਨਾਂ ਦੇ ਘਰ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੂਰਨ ਸ਼ਾਹਕੋਟੀ ਦੇ ਆਖਰੀ ਦਰਸ਼ਨ ਦੇ ਲਈ ਜਿਹੜਾ ਚੋਟੀ ਦੇ ਕਲਾਕਾਰ ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ ਸੀ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਜਾਂਦਿਆਂ ਜਾਂਦਿਆਂ ਦੋ ਹਜ਼ਾਰ ਪੱਚੀ ਨੇ ਪੰਜਾਬੀ ਸੰਗੀਤਕ ਇੰਡਸਟਰੀ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ।